ਅੰਨੇ ਹੋਏ ਇਸ਼ਕ ਵਿੱਚ ਕੁੜੀ ਮੁੰਡੇ ਦਾ ਪਿਆਰ ਪਰਵਾਨ ਨਹੀਂ ਚੜ ਸਕਿਆ। ਮਾਮਲਾ ਜਿਹੜਾ ਸਾਹਮਣੇ ਆਇਆ ਜ਼ਿਲ੍ਹਾ ਫਿਰੋਜ਼ਪੁਰ ਦੇ ਬਾਰੇ ਕੇ ਨਵੇਂ ਬਾਰੇ ਕੇ ਬਸਤੀ ਦਾ, ਜਿੱਥੇ ਇੱਕ ਕੁੜੀ ਮੁੰਡੇ ਜਿਹੜੇ ਆ ਵੀ ਉਹ ਪਿਆਰ ਵਿੱਚ ਇੰਨੇ ਅੰਨੇ ਹੋ ਗਏ ਵੀ ਉਹ ਘਰੋਂ ਜਿਹੜੇ ਭੱਜਣ ਦਾ ਉਹਨਾਂ ਨੇ ਫੈਸਲਾ ਕਰ ਲਿਆ, ਜਿਸ ਤੋਂ ਬਾਅਦ ਜਿਹੜੇ ਦੋਵੇਂ ਪਰਿਵਾਰਾਂ ਦੇ ਵਿੱਚ ਕਾਫੀ ਤਲਖੀ ਜਿਹੜੀ ਆ ਹੁੰਦੀ ਹੋਈ ਦਿਖਾਈ ਦਿੱਤੀ ਤੇ ਉਸ ਤੋਂ ਬਾਅਦ ਪੰਚਾਇਤ ਨੇ ਵਿੱਚ ਆ ਕੇ ਇਹ ਕੁਝ ਕੁ ਸਮਝੌਤਾ ਕਰਾਉਣ ਦੀ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ। ਪੰਚਾਇਤ ਵੱਲੋਂ ਕੋਸ਼ਿਸ਼ਾਂ ਕਰਕੇ ਕਿਸੇ ਤਰੀਕੇ ਦੇ ਨਾਲ ਕੁੜੀ ਮੁੰਡੇ ਨੂੰ ਜਿਹੜਾ ਵਾਪਸ ਬੁਲਾਇਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਭੇਜਿਆ ਗਿਆ, ਕਿਉਂਕਿ ਦੋਵੇਂ ਪਰਿਵਾਰਾਂ ਵਿੱਚ ਪੰਚਾਇਤ ਨੇ ਸਮਝੌਤਾ ਕਰਾਉਣ ਦਾ ਜਿਹੜਾ ਉਹ ਕੰਮ ਕੀਤਾ। ਲੇਕਿਨ ਮਾਮਲਾ ਇੱਥੇ ਹੀ ਖਤਮ ਨਹੀਂ ਹੁੰਦਾ, ਕਿਉਂਕਿ ਮਾਮਲਾ ਉਸ ਤੋਂ ਬਾਅਦ ਸ਼ੁਰੂ ਹੁੰਦਾ ਵੀ ਜਦੋਂ ਸਮਝੌਤੇ ਤੋਂ ਬਾਅਦ ਮੁੰਡੇ ਵਾਲੇ ਆਪਣੇ ਘਰੇ ਜਾਂਦੇ ਆ ਤੇ ਉੱਥੇ ਕੁਝ ਲੋਕਾਂ ਨੇ ਆ ਕੇ ਗੁੰਡਾਗਰਦੀ ਕੀਤੀ ਆ। ਉਹਨਾਂ ਦੇ ਪਰਿਵਾਰ ਦੇ ਵਿੱਚ ਜਾ ਕੇ ਤੇ ਘਰ ਦੇ ਵਿੱਚ ਤੋੜ ਭੰਨ ਕੀਤੀ ਗਈ ਆ, ਉਹਨਾਂ ਦੇ ਸਮਾਨ ਨੂੰ ਸਾਰਾ ਖੇਰੂ ਖੇਰੂ ਕੀਤਾ ਗਿਆ, ਜਿਹਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਮਤਲਬ ਘਰ ਦੇ ਵਿੱਚ ਜਿਹੜੀ ਆ ਗੁੰਡਾਗਰਦੀ ਹੋਈ ਆ ਤੇ ਉਹਦੀ ਤੋੜ ਭੰਨ ਉਹ ਕੀਤੀ ਗਈ ਆ। ਇਹ ਜਿਹੜਾ ਸਾਰਾ ਦੋਸ਼ ਆ ਮੁੰਡੇ ਵੱਲੋਂ ਜਿਹੜਾ ਕੁੜੀ ਵਾਲਿਆਂ ਤੇ ਜਿਹੜਾ ਲਗਾਇਆ ਜਾ ਰਿਹਾ ਵੀ ਕੁੜੀ ਵਾਲਿਆਂ ਨੇ ਆਪਣੇ ਕੁਝ ਪਰਿਵਾਰਿਕ ਮੈਂਬਰਾਂ ਨੇ ਕੁਝ ਸਾਥੀਆਂ ਨੂੰ ਨਾਲ ਮਿਲ ਕੇ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਗੁੰਡਾਗਰਦੀ ਕੀਤੀ ਆ ਤੇ ਉਹਨਾਂ ਦੇ ਸਮਾਨ ਨੂੰ ਜਿਹੜਾ ਤੋੜ ਭੰਨ ਵੀ ਜਿਹੜੀ ਆ ਉਹ ਕੀਤੀ ਗਈ ਆ, ਜਿਹਦੀਆਂ ਤਸਵੀਰਾਂ ਵੀ ਉਹ ਦਿਖਾ ਰਹੇ ਆ। ਇਸ ਮਾਮਲੇ ਦੀ ਜਿਹੜੀ ਆ ਸ਼ਿਕਾਇਤ ਜਿਹੜੀ ਆ ਪੁਲਿਸ ਨੂੰ ਮੁੰਡੇ ਵਾਲੇ ਵੱਲੋਂ ਜਿਹੜੀ ਆ ਦੇ ਦਿੱਤੀ ਗਈ ਆ, ਤਾਂ ਜੋ ਜਿਹੜੀ ਆ ਇਸ ਗੱਲ ਦੀ ਜਾਂਚ ਜਿਹੜੀ ਕੀਤੀ ਜਾ ਸਕੇ ਵੀ ਆਖਿਰ ਕੀ ਮਾਮਲਾ ਸੀਗਾ ਵੀ ਜਿਸ ਕਰਕੇ ਜਿਹੜੀ ਘਰ ਦੇ ਵਿੱਚ ਗੁੰਡਾਗਰਦੀ ਕੀਤੀ ਹੈ। ਜਦ ਕਿ ਪਹਿਲਾਂ ਜਿਹੜਾ ਮਾਮਲਾ ਸੀ ਕੁੜੀ ਮੁੰਡੇ ਦਾ ਤੇ ਉਹ ਜਿਹੜਾ ਮਾਮਲਾ ਸੀਗਾ ਉਹ ਪੰਚਾਇਤ ਦੇ ਵਿੱਚ ਸਾਰਾ ਸਮਝੌਤਾ ਹੋ ਚੁੱਕਾ ਸੀਗਾ। ਲੇਕਿਨ ਸਮਝੌਤੇ ਤੋਂ ਬਾਅਦ ਵੀ ਹਜੇ ਵੀ ਕਹਿ ਸਕਦੇ ਹਾਂ ਵੀ ਜੇ ਕੁੜੀਆਂ ਦੇ ਪਰਿਵਾਰ ਦੇ ਮਨ ਦੇ ਵਿੱਚ ਇੰਨਾ ਗੁੱਸਾ ਸੀ ਕਿ ਉਹਨਾਂ ਨੇ ਮੁੰਡਿਆਂ ਦੇ ਘਰ ਦੇ ਅੰਦਰ ਜਿਹੜੀ ਦਾਖਲ ਹੋ ਕੇ ਉਹਨਾਂ ਦੀ ਨਾਲ ਜਿਹੜੀ ਆ ਭੰਨਤੋੜ ਕੀਤੀ ਗਈ ਆ ਤੇ ਉਹਨਾਂ ਦੇ ਸਮਾਨ ਨੂੰ ਵੀ ਜਿਹੜਾ ਖੇਰੂ ਖੇਰੂ ਕੀਤਾ ਗਿਆ। ਇਸ ਤਰ੍ਹਾਂ ਦੇ ਦੋਸ਼ ਜਿਹੜੇ ਆ ਮੁੰਡੇ ਵਾਲਿਆਂ ਵੱਲੋਂ ਜਿਹੜੇ ਲਗਾਏ ਜਾ ਰਹੇ ਨੇ। ਹੁਣ ਪੁਲਿਸ ਜਾਂਚ ਵਿੱਚ ਜੁਟ ਗਈ ਆ ਤਾਂ ਜੋ ਪਤਾ ਚੱਲ ਸਕੇ ਵੀ ਆਖਿਰ ਜਿਨ੍ਹਾਂ ਨੇ ਭੰਨਤੋੜ ਕੀਤੀ ਆ, ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਆ, ਵੀ ਉਹ ਆਖਿਰ ਕੁੜੀ ਵਾਲੇ ਹੀ ਨੇ ਜਾਂ ਕੋਈ ਹੋਰ ਸ਼ਖਸ ਸੀ ਜਿਨ੍ਹਾਂ ਨੇ ਆਪਣੀ ਜਿਹੜੀ ਆ ਰੰਜਿਸ਼ ਕਰਕੇ ਵੀ ਇਸ ਜਿਹੜੀ ਆ ਵਾਰਦਾਤ ਨੂੰ ਅੰਜਾਮ ਦਿੱਤਾ। ਹੁਣ ਪੁਲਿਸ ਜਿਹੜੀ ਆ ਉਹ ਨਿਸ਼ਕਰਸ਼ ਤੱਕ ਪਹੁੰਚੇਗੀ ਤੇ ਅਗਲੀ ਕਾਰਵਾਈ ਦੇਖਣਾ ਵੀ ਕਿੰਨੇ ਲੋਕਾਂ ਦੇ ਖਿਲਾਫ ਹੋਏਗੀ, ਤਾਂ ਜੋ ਪਤਾ ਚੱਲ ਸਕੇ ਵੀ ਆਖਿਰ ਗੁੰਡਾਗਰਦੀ ਕਰਨ ਵਾਲੇ ਉਹ ਕੌਣ ਲੋਕ ਸੀਗੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.
ਕਰਦੀ ਜੀ ਗੁਆਂਢੀਆਂ ਘਰੇ ਮੇਰੇ ਮੰਜੇ ਸਮਾਨ ਚੱਕ ਕੇ ਸੁੱਟਿਆ, ਇੰਨੀ ਗੁੰਡਾਗਰਦੀ ਵੱਧ ਗਈ ਹੈ, ਇਹਦਾ ਮੈਨੂੰ ਇਨਸਾਫ ਚਾਹੀਦਾ ਜੀ। ਆਹ ਵੇਖੋ ਜੀ, ਸਾਡੇ ਘਰੋਂ ਮੰਜੇ ਚੱਕ ਕੇ ਗੁਆਂਢੀਆਂ ਘਰੇ ਸੱਟੇ ਨੇ ਤੇ ਸਾਡੇ ਨਾਲ ਗੁੰਡਾਗਰਦੀ ਕੀਤੀ। ਹਾਲੇ ਹੋਰ ਤੋੜ ਭੰਨ ਘਰੇ ਤੁਹਾਨੂੰ ਵਿਖਾਵਾਂਗੇ। ਮੰਜਿਆਂ ਦੇ ਕੱਪੜੇ ਉਹਦੇ ਗੁਆਂਢੀਆਂ ਘਰੇ ਮੰਜੇ ਗਏ ਨੇ, ਸਾਡੇ ਆ ਬਿਸਤਰੇ ਹੀ ਜਿਵੇਂ ਇੱਟ ਰੋੜਾ ਚੱਲਾ ਕਿਵੇਂ ਖਲਾਰੇ ਪਏ ਹਨ। ਤੇ ਆਹ ਸਮਾਨ ਦੀ ਆਹ ਵੇਖੋ ਜੀ, ਫਰਿੱਜ, ਕੂਲਰ, ਜੋ ਵੀ ਖਲਾਰਾ ਉਹਨਾਂ ਘਰ ਚ ਪਾਇਆ ਵੇਖੋ ਜੀ, ਤੁਹਾਡੇ ਸਾਹਮਣੇ ਆ। ਆਹ ਵੇਖੋ ਜੀ ਤੋੜ ਫੰਨ, ਆਹ ਫਰਿੱਜ ਤੋੜੀ ਗਈ, ਆਹ ਕੂਲਰ ਤੋੜਿਆ ਗਿਆ, ਆਹ ਸਮਾਨ ਵੇਖੋ ਜੀ, ਆਹ ਮੰਜੇ ਮੁੰਜੇ ਸਭ ਤੋੜ ਭੰਨ ਕੀਤੀ ਗਈ ਉਹਨੇ ਗੁੰਡਾਗਰਦੀ ਨੇ। ਆਹ ਦੇਖੋ ਜੀ, ਘਰ 'ਚ ਕਿਵੇਂ ਖਿਲਾਰੇ ਉਹਨਾਂ ਨੇ ਪਾਏ ਹਨ। ਉਹਨਾਂ ਕੋਲੇ ਕਾਪੇ ਅਤੇ ਪਿਸਤੌਲ ਸਨ ਜੋ ਘਰ 'ਚ ਮੇਰੇ ਉਹਨਾਂ ਨੇ ਹਮਲਾ ਕੀਤਾ। ਪੰਚਾਇਤੀ ਤੌਰ ਤੇ ਕੁੜੀ ਦਾ ਮੇਰਾ ਸੀਗਾ ਮੁੰਡੇ ਦਾ ਤੇ ਮਾਮਲਾ ਅਸੀਂ ਪੰਚਾਇਤੀ ਤੌਰ ਤੇ ਰਾਜੀਨਾਮਾ ਕੀਤਾ ਸੀਗਾ ਜੀ। ਉਦੋਂ ਬਾਅਦ ਵੀ ਸਾਡੇ ਤੇ ਤੋੜ ਭੰਨ ਹੋਈ, ਗੁੰਡਾਗਰਦੀ ਕਰਾਈ ਗਈ। ਆ ਮੈਂ ਪੰਚਾਇਤ ਨਾਮਾ ਰੱਖਿਆ ਸੀਗਾ, ਸਰਪੰਚ ਮੈਂਬਰ ਦਾ ਜੀ, ਸਭ ਨਾਮ ਦਰਜ ਨੇ ਜੀ। ਮੈਂ ਗੁਨਾਹ ਵੀ ਕਬੂਲ ਕੀਤਾ ਸੀ ਕਿ ਮੈਂ ਜਗ੍ਹਾ ਵੇਚ ਕੇ ਚਲਾ ਜਾਵਾਂਗਾ, ਪਰ ਮੈਂ ਇੱਕ ਰਾਤ ਹੀ ਪਿੰਡ ਆਇਆ ਸੀ ਤੇ ਇਹਨਾਂ ਨੇ ਮੇਰੇ ਨਾਲ ਗੁੰਡਾਗਰਦੀ ਕੀਤੀ ਸੀਗੀ।
ਬਾਰੇਕੇ ਦੇ ਵਿੱਚ ਆਏ ਹੋ, ਕੀ ਵੇਖਿਆ ਜੀ ਇੱਥੇ?
ਇਹ ਪਤਾ ਲੱਗਾ ਵੀ ਕਹਿੰਦੇ ਕੋਈ ਇਹਨਾਂ ਦੇ ਆ ਕੇ ਤੇ ਰਾਤ ਗਲ ਗੁਲ ਪਏ ਆ, ਪਰ ਸਾਨੂੰ ਹੁਣੇ ਹੀ ਅਜੇ ਪਤਾ ਲੱਗਾ, ਜਸਟ 10 ਮਿੰਟ ਪਹਿਲਾਂ ਦਰਖਾਸਤ ਨਾ ਦਿੱਤੀ ਆ।
ਹਾਂਜੀ,
ਹੁਣ ਆਏ ਆ, ਵੇਖ ਕੇ ਕਰਦੇ ਆ ਕਾਰਵਾਈ ਜੋ ਵੀ ਹੋਏਗੀ।
ਹਾਂਜੀ, ਵੀ ਭੰਨ ਤੋੜ ਵੀ ਹੋਈ ਅੰਦਰ ਸਾਰੀ ਵਿੱਚ ਵੀ।
ਮੈਂ ਕਿਹਾ ਜੀ ਦੇਖਦੇ ਪਏ ਸਾਰਾ ਕੁਝ ਕਰਦੇ ਆ, ਕੋਈ ਨਹੀਂ, ਬਿਲਕੁਲ ਕਰਾਂਗੇ ਜੀ, ਕਾਰਵਾਈ ਕਰਾਂਗੇ।
ਹਾਂਜੀ, ਬਣਦੀ ਕਾਰਵਾਈ ਕੀਤੀ ਜਾਵੇ। ਠੀਕ ਹੈ।
ਅੰਨੇ ਹੋਏ ਇਸ਼ਕ ਵਿੱਚ ਕੁੜੀ ਮੁੰਡੇ ਦਾ ਪਿਆਰ ਪ੍ਰਵਾਨ ਨਹੀਂ ਚੜ ਸਕਿਆ। ਮਾਮਲਾ ਜਿਹੜਾ ਸਾਹਮਣੇ ਆਇਆ ਜ਼ਿਲ੍ਹਾ ਫਿਰੋਜ਼ਪੁਰ ਦੇ ਬਾਰੇ ਕੇ ਨਵੇਂ ਬਾਰੇ ਕੇ ਬਸਤੀ ਦਾ, ਜਿੱਥੇ ਇੱਕ ਕੁੜੀ ਮੁੰਡੇ ਜਿਹੜੇ ਆ ਵੀ ਉਹ ਪਿਆਰ ਵਿੱਚ ਇੰਨੇ ਅੰਨੇ ਹੋ ਗਏ ਵੀ ਉਹ ਘਰੋਂ ਜਿਹੜੇ ਭੱਜਣ ਦਾ ਉਹਨਾਂ ਨੇ ਫੈਸਲਾ ਕਰ ਲਿਆ, ਜਿਸ ਤੋਂ ਬਾਅਦ ਜਿਹੜੇ ਦੋਵੇਂ ਪਰਿਵਾਰਾਂ ਦੇ ਵਿੱਚ ਕਾਫੀ ਤਲਖੀ ਜਿਹੜੀ ਆ ਹੁੰਦੀ ਹੋਈ ਦਿਖਾਈ ਦਿੱਤੀ ਤੇ ਉਸ ਤੋਂ ਬਾਅਦ ਪੰਚਾਇਤ ਨੇ ਵਿੱਚ ਆ ਕੇ ਇਹ ਕੁਝ ਕੁ ਸਮਝੌਤਾ ਕਰਾਉਣ ਦੀ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ। ਪੰਚਾਇਤ ਵੱਲੋਂ ਕੋਸ਼ਿਸ਼ਾਂ ਕਰਕੇ ਕਿਸੇ ਤਰੀਕੇ ਦੇ ਨਾਲ ਕੁੜੀ ਮੁੰਡੇ ਨੂੰ ਜਿਹੜਾ ਵਾਪਸ ਬੁਲਾਇਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਭੇਜਿਆ ਗਿਆ, ਕਿਉਂਕਿ ਦੋਵੇਂ ਪਰਿਵਾਰਾਂ ਵਿੱਚ ਪੰਚਾਇਤ ਨੇ ਸਮਝੌਤਾ ਕਰਾਉਣ ਦਾ ਜਿਹੜਾ ਉਹ ਕੰਮ ਕੀਤਾ। ਲੇਕਿਨ ਮਾਮਲਾ ਇੱਥੇ ਹੀ ਖਤਮ ਨਹੀਂ ਹੁੰਦਾ, ਕਿਉਂਕਿ ਮਾਮਲਾ ਉਸ ਤੋਂ ਬਾਅਦ ਸ਼ੁਰੂ ਹੁੰਦਾ ਵੀ ਜਦੋਂ ਸਮਝੌਤੇ ਤੋਂ ਬਾਅਦ ਮੁੰਡੇ ਵਾਲੇ ਆਪਣੇ ਘਰੇ ਜਾਂਦੇ ਆ ਤੇ ਉੱਥੇ ਕੁਝ ਲੋਕਾਂ ਨੇ ਆ ਕੇ ਗੁੰਡਾਗਰਦੀ ਕੀਤੀ ਆ। ਉਹਨਾਂ ਦੇ ਪਰਿਵਾਰ ਦੇ ਵਿੱਚ ਜਾ ਕੇ ਤੇ ਘਰ ਦੇ ਵਿੱਚ ਤੋੜਭੰਨ ਕੀਤੀ ਗਈ ਆ, ਉਹਨਾਂ ਦੇ ਸਮਾਨ ਨੂੰ ਸਾਰਾ ਖੇਰੂ ਖੇਰੂ ਕੀਤਾ ਗਿਆ, ਜਿਹਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਮਤਲਬ ਘਰ ਦੇ ਵਿੱਚ ਜਿਹੜੀ ਆ ਗੁੰਡਾਗਰਦੀ ਹੋਈ ਆ ਤੇ ਉਹਦੀ ਤੋੜਭੰਨ ਉਹ ਕੀਤੀ ਗਈ ਆ। ਇਹ ਜਿਹੜਾ ਸਾਰਾ ਦੋਸ਼ ਆ ਮੁੰਡੇ ਵੱਲੋਂ ਜਿਹੜਾ ਕੁੜੀ ਵਾਲਿਆਂ ਤੇ ਜਿਹੜਾ ਲਗਾਇਆ ਜਾ ਰਿਹਾ ਵੀ ਕੁੜੀ ਵਾਲਿਆਂ ਨੇ ਆਪਣੇ ਕੁਝ ਪਰਿਵਾਰਿਕ ਮੈਂਬਰਾਂ ਨੇ ਕੁਝ ਸਾਥੀਆਂ ਨੂੰ ਨਾਲ ਮਿਲ ਕੇ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਗੁੰਡਾਗਰਦੀ ਕੀਤੀ ਆ ਤੇ ਉਹਨਾਂ ਦੇ ਸਮਾਨ ਨੂੰ ਜਿਹੜਾ ਤੋੜਭੰਨ ਵੀ ਜਿਹੜੀ ਆ ਉਹ ਕੀਤੀ ਗਈ ਆ, ਜਿਹਦੀਆਂ ਤਸਵੀਰਾਂ ਵੀ ਉਹ ਦਿਖਾ ਰਹੇ ਆ। ਇਸ ਮਾਮਲੇ ਦੀ ਜਿਹੜੀ ਆ ਸ਼ਿਕਾਇਤ ਜਿਹੜੀ ਆ ਪੁਲਿਸ ਨੂੰ ਮੁੰਡੇ ਵਾਲੇ ਵੱਲੋਂ ਜਿਹੜੀ ਆ ਦੇ ਦਿੱਤੀ ਗਈ ਆ, ਤਾਂ ਜੋ ਜਿਹੜੀ ਆ ਇਸ ਗੱਲ ਦੀ ਜਾਂਚ ਜਿਹੜੀ ਕੀਤੀ ਜਾ ਸਕੇ ਵੀ ਆਖਿਰ ਕੀ ਮਾਮਲਾ ਸੀਗਾ ਵੀ ਜਿਸ ਕਰਕੇ ਜਿਹੜੀ ਘਰ ਦੇ ਵਿੱਚ ਗੁੰਡਾਗਰਦੀ ਕੀਤੀ ਹੈ। ਜਦਕਿ ਪਹਿਲਾਂ ਜਿਹੜਾ ਮਾਮਲਾ ਸੀ ਕੁੜੀ ਮੁੰਡੇ ਦਾ ਤੇ ਉਹ ਜਿਹੜਾ ਮਾਮਲਾ ਸੀਗਾ ਉਹ ਪੰਚਾਇਤ ਦੇ ਵਿੱਚ ਸਾਰਾ ਸਮਝੌਤਾ ਹੋ ਚੁੱਕਾ ਸੀਗਾ। ਲੇਕਿਨ ਸਮਝੌਤੇ ਤੋਂ ਬਾਅਦ ਵੀ ਹਜੇ ਵੀ ਕਹਿ ਸਕਦੇ ਹਾਂ ਵੀ ਜੇ ਕੁੜੀਆਂ ਦੇ ਪਰਿਵਾਰ ਦੇ ਮਨ ਦੇ ਵਿੱਚ ਇੰਨਾ ਗੁੱਸਾ ਸੀ ਕਿ ਉਹਨਾਂ ਨੇ ਮੁੰਡਿਆਂ ਦੇ ਘਰ ਦੇ ਅੰਦਰ ਜਿਹੜੀ ਦਾਖਲ ਹੋ ਕੇ ਉਹਨਾਂ ਦੀ ਨਾਲ ਜਿਹੜੀ ਆ ਭੰਨਤੋੜ ਕੀਤੀ ਗਈ ਆ ਤੇ ਉਹਨਾਂ ਦੇ ਸਮਾਨ ਨੂੰ ਵੀ ਜਿਹੜਾ ਖੇਰੂ ਖੇਰੂ ਕੀਤਾ ਗਿਆ। ਇਸ ਤਰ੍ਹਾਂ ਦੇ ਦੋਸ਼ ਜਿਹੜੇ ਆ ਮੁੰਡੇ ਵਾਲਿਆਂ ਵੱਲੋਂ ਜਿਹੜੇ ਲਗਾਏ ਜਾ ਰਹੇ ਨੇ। ਹੁਣ ਪੁਲਿਸ ਜਾਂਚ ਵਿੱਚ ਜੁਟ ਗਈ ਆ ਤਾਂ ਜੋ ਪਤਾ ਚੱਲ ਸਕੇ ਵੀ ਆਖਿਰ ਜਿਨ੍ਹਾਂ ਨੇ ਭੰਨਤੋੜ ਕੀਤੀ ਆ, ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਆ, ਵੀ ਉਹ ਆਖਿਰ ਕੁੜੀ ਵਾਲੇ ਹੀ ਨੇ ਜਾਂ ਕੋਈ ਹੋਰ ਸ਼ਖਸ ਸੀ ਜਿਨ੍ਹਾਂ ਨੇ ਆਪਣੀ ਜਿਹੜੀ ਆ ਰੰਜਿਸ਼ ਕਰਕੇ ਵੀ ਇਸ ਜਿਹੜੀ ਆ ਵਾਰਦਾਤ ਨੂੰ ਅੰਜਾਮ ਦਿੱਤਾ। ਹੁਣ ਪੁਲਿਸ ਜਿਹੜੀ ਆ ਉਹ ਨਿਸ਼ਕਰਸ਼ ਤੱਕ ਪਹੁੰਚੇਗੀ ਤੇ ਅਗਲੀ ਕਾਰਵਾਈ ਦੇਖਣਾ ਵੀ ਕਿੰਨੇ ਲੋਕਾਂ ਦੇ ਖਿਲਾਫ ਹੋਏਗੀ, ਤਾਂ ਜੋ ਪਤਾ ਚੱਲ ਸਕੇ ਵੀ ਆਖਿਰ ਗੁੰਡਾਗਰਦੀ ਕਰਨ ਵਾਲੇ ਉਹ ਕੌਣ ਲੋਕ ਸੀਗੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.
ਕਰਦੀ ਜੀ ਗੁਆਂਢੀਆਂ ਘਰੇ ਮੇਰੇ ਮੰਜੇ ਸਮਾਨ ਚੱਕ ਕੇ ਸੁੱਟਿਆ। ਇੰਨੀ ਗੁੰਡਾਗਰਦੀ ਵੱਧ ਗਈ ਹੈ, ਇਹਦਾ ਮੈਨੂੰ ਇਨਸਾਫ ਚਾਹੀਦਾ ਜੀ। ਆਹ ਵੇਖੋ ਜੀ, ਸਾਡੇ ਘਰੋਂ ਮੰਜੇ ਚੱਕ ਕੇ ਗੁਆਂਢੀਆਂ ਘਰੇ ਸੱਟੇ ਨੇ ਤੇ ਸਾਡੇ ਨਾਲ ਗੁੰਡਾਗਰਦੀ ਕੀਤੀ। ਹਾਲੇ ਹੋਰ ਤੋੜ ਭੰਨ ਘਰੇ ਤੁਹਾਨੂੰ ਵਿਖਾਵਾਂਗੇ। ਮੰਜਿਆਂ ਦੇ ਕੱਪੜੇ ਉਹਦੇ ਗੁਆਂਢੀਆਂ ਘਰੇ ਮੰਜੇ ਗਏ ਨੇ। ਸਾਡੇ ਆ ਬਿਸਤਰੇ ਹੀ ਜਿਵੇਂ ਇੱਟ ਰੋੜਾ ਚੱਲਾ ਕਿਵੇਂ ਖਲਾਰੇ ਪਏ ਹਨ। ਤੇ ਆਹ ਸਮਾਨ ਦੀ ਆਹ ਵੇਖੋ ਜੀ, ਫਰਿੱਜ, ਕੂਲਰ, ਜੋ ਵੀ ਖਲਾਰਾ ਉਹਨਾਂ ਘਰ ਚ ਪਾਇਆ, ਵੇਖੋ ਜੀ ਤੁਹਾਡੇ ਸਾਹਮਣੇ ਆ। ਆਹ ਵੇਖੋ ਜੀ ਤੋੜ ਭੰਨ, ਆਹ ਫਰਿੱਜ ਤੋੜੀ ਗਈ, ਆਹ ਕੂਲਰ ਤੋੜਿਆ ਗਿਆ, ਆਹ ਸਮਾਨ ਵੇਖੋ ਜੀ, ਆਹ ਮੰਜੇ ਮੁੰਜੇ ਸਭ ਤੋੜ ਭੰਨ ਕੀਤੀ ਗਈ ਉਹਨੇ ਗੁੰਡਾਗਰਦੀ ਨੇ। ਆਹ ਦੇਖੋ ਜੀ ਘਰ 'ਚ ਕਿਵੇਂ ਖਲਾਰੇ ਉਹਨਾਂ ਨੇ ਪਾਏ ਹਨ। ਉਹਨਾਂ ਕੋਲੇ ਕਾਪੇ ਅਤੇ ਪਿਸਤੌਲ ਸਨ ਜੋ ਘਰ 'ਚ ਮੇਰੇ ਉਹਨਾਂ ਨੇ ਹਮਲਾ ਕੀਤਾ। ਪੰਚਾਇਤੀ ਤੌਰ ਤੇ ਕੁੜੀ ਦਾ ਮੇਰਾ ਸੀਗਾ ਮੁੰਡੇ ਦਾ ਤੇ ਮਾਮਲਾ ਅਸੀਂ ਪੰਚਾਇਤੀ ਤੌਰ ਤੇ ਰਾਜੀਨਾਮਾ ਕੀਤਾ ਸੀਗਾ ਜੀ। ਉਦੋਂ ਬਾਅਦ ਵੀ ਸਾਡੇ ਤੇ ਤੋੜ ਭੰਨ ਹੋਈ, ਗੁੰਡਾਗਰਦੀ ਕਰਾਈ ਗਈ। ਆ ਮੈਂ ਪੰਚਾਇਤ ਨਾਮਾ ਦਿੱਤਾ ਸੀਗਾ, ਸਰਪੰਚ ਮੈਂਬਰ ਦਾ ਜੀ, ਸਭ ਨਾਮ ਦਰਜ ਨੇ ਜੀ। ਮੈਂ ਗੁਨਾਹ ਵੀ ਕਬੂਲ ਕੀਤਾ ਸੀ ਕਿ ਮੈਂ ਜਗ੍ਹਾ ਵੇਚ ਕੇ ਚਲਾ ਜਾਵਾਂਗਾ, ਪਰ ਮੈਂ ਇੱਕ ਰਾਤ ਹੀ ਪਿੰਡ ਆਇਆ ਸੀ ਤੇ ਇਹਨਾਂ ਨੇ ਮੇਰੇ ਨਾਲ ਗੁੰਡਾਗਰਦੀ ਕੀਤੀ ਸੀਗੀ।
ਬਾਰੇਕੇ ਦੇ ਵਿੱਚ ਆਏ ਹੋ, ਕੀ ਵੇਖਿਆ ਜੀ ਇੱਥੇ?
ਇਹ ਪਤਾ ਲੱਗਾ ਵੀ ਕਹਿੰਦੇ ਕੋਈ ਇਹਨਾਂ ਦੇ ਆ ਕੇ ਤੇ ਰਾਤ ਗਲ ਗੁਲ ਪਏ ਆ, ਪਰ ਸਾਨੂੰ ਹੁਣੇ ਹੀ ਅਜੇ ਪਤਾ ਲੱਗਾ, ਜਸਟ 10 ਮਿੰਟ ਪਹਿਲਾਂ ਦਰਖਾਸਤ ਨਾ ਦਿੱਤੀ ਆ।
ਹਾਂਜੀ।
ਹੁਣ ਆਏ ਆ, ਵੇਖ ਕੇ ਕਰਦੇ ਆ ਕਾਰਵਾਈ ਜੋ ਵੀ ਹੋਏਗੀ।
ਹਾਂਜੀ। ਵੀ ਭੰਨ ਤੋੜ ਵੀ ਹੋਈ ਅੰਦਰ ਸਾਰੀ ਵਿੱਚ ਵੀ।
ਮੈਂ ਕਿਹਾ ਜੀ ਦੇਖਦੇ ਪਏ ਹਾਂ, ਸਾਰਾ ਕੁਝ ਕਰਦੇ ਆ, ਕੋਈ ਨਹੀਂ।
ਹਾਂਜੀ, ਬਣਦੀ ਕਾਰਵਾਈ ਕੀਤੀ ਜਾਵੇ।
ਬਿਲਕੁਲ ਕਰਾਂਗੇ ਜੀ, ਕਾਰਵਾਈ ਕਰਾਂਗੇ।
ਠੀਕ ਹੈ।
ਅੰਨੇ ਹੋਏ ਇਸ਼ਕ ਵਿੱਚ ਕੁੜੀ ਮੁੰਡੇ ਦਾ ਪਿਆਰ ਪ੍ਰਵਾਨ ਨਹੀਂ ਚੜ ਸਕਿਆ। ਮਾਮਲਾ ਜਿਹੜਾ ਸਾਹਮਣੇ ਆਇਆ ਜ਼ਿਲ੍ਹਾ ਫਿਰੋਜ਼ਪੁਰ ਦੇ ਬਾਰੇ ਕੇ ਨਵੇਂ ਬਾਰੇ ਕੇ ਬਸਤੀ ਦਾ, ਜਿੱਥੇ ਇੱਕ ਕੁੜੀ ਮੁੰਡੇ ਜਿਹੜੇ ਆ ਵੀ ਉਹ ਪਿਆਰ ਵਿੱਚ ਇੰਨੇ ਅੰਨੇ ਹੋ ਗਏ ਵੀ ਉਹ ਘਰੋਂ ਜਿਹੜੇ ਭੱਜਣ ਦਾ ਉਹਨਾਂ ਨੇ ਫੈਸਲਾ ਕਰ ਲਿਆ, ਜਿਸ ਤੋਂ ਬਾਅਦ ਜਿਹੜੇ ਦੋਵੇਂ ਪਰਿਵਾਰਾਂ ਦੇ ਵਿੱਚ ਕਾਫੀ ਤਲਖੀ ਜਿਹੜੀ ਆ ਹੁੰਦੀ ਹੋਈ ਦਿਖਾਈ ਦਿੱਤੀ ਤੇ ਉਸ ਤੋਂ ਬਾਅਦ ਪੰਚਾਇਤ ਨੇ ਵਿੱਚ ਆ ਕੇ ਇਹ ਕੁਝ ਕੁ ਸਮਝੌਤਾ ਕਰਾਉਣ ਦੀ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ। ਪੰਚਾਇਤ ਵੱਲੋਂ ਕੋਸ਼ਿਸ਼ਾਂ ਕਰਕੇ ਕਿਸੇ ਤਰੀਕੇ ਦੇ ਨਾਲ ਕੁੜੀ ਮੁੰਡੇ ਨੂੰ ਜਿਹੜਾ ਵਾਪਸ ਬੁਲਾਇਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਭੇਜਿਆ ਗਿਆ, ਕਿਉਂਕਿ ਦੋਵੇਂ ਪਰਿਵਾਰਾਂ ਵਿੱਚ ਪੰਚਾਇਤ ਨੇ ਸਮਝੌਤਾ ਕਰਾਉਣ ਦਾ ਜਿਹੜਾ ਉਹ ਕੰਮ ਕੀਤਾ। ਲੇਕਿਨ ਮਾਮਲਾ ਇੱਥੇ ਹੀ ਖਤਮ ਨਹੀਂ ਹੁੰਦਾ, ਕਿਉਂਕਿ ਮਾਮਲਾ ਉਸ ਤੋਂ ਬਾਅਦ ਸ਼ੁਰੂ ਹੁੰਦਾ ਵੀ ਜਦੋਂ ਸਮਝੌਤੇ ਤੋਂ ਬਾਅਦ ਮੁੰਡੇ ਵਾਲੇ ਆਪਣੇ ਘਰੇ ਜਾਂਦੇ ਆ ਤੇ ਉੱਥੇ ਕੁਝ ਲੋਕਾਂ ਨੇ ਆ ਕੇ ਗੁੰਡਾਗਰਦੀ ਕੀਤੀ ਆ। ਉਹਨਾਂ ਦੇ ਪਰਿਵਾਰ ਦੇ ਵਿੱਚ ਜਾ ਕੇ ਤੇ ਘਰ ਦੇ ਵਿੱਚ ਤੋੜਭੰਨ ਕੀਤੀ ਗਈ ਆ, ਉਹਨਾਂ ਦੇ ਸਮਾਨ ਨੂੰ ਸਾਰਾ ਖੇਰੂ ਖੇਰੂ ਕੀਤਾ ਗਿਆ, ਜਿਹਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਮਤਲਬ ਘਰ ਦੇ ਵਿੱਚ ਜਿਹੜੀ ਆ ਗੁੰਡਾਗਰਦੀ ਹੋਈ ਆ ਤੇ ਉਹਦੀ ਤੋੜਭੰਨ ਉਹ ਕੀਤੀ ਗਈ ਆ। ਇਹ ਜਿਹੜਾ ਸਾਰਾ ਦੋਸ਼ ਆ ਮੁੰਡੇ ਵੱਲੋਂ ਜਿਹੜਾ ਕੁੜੀ ਵਾਲਿਆਂ ਤੇ ਜਿਹੜਾ ਲਗਾਇਆ ਜਾ ਰਿਹਾ ਵੀ ਕੁੜੀ ਵਾਲਿਆਂ ਨੇ ਆਪਣੇ ਕੁਝ ਪਰਿਵਾਰਿਕ ਮੈਂਬਰਾਂ ਨੇ ਕੁਝ ਸਾਥੀਆਂ ਨੂੰ ਨਾਲ ਮਿਲ ਕੇ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਗੁੰਡਾਗਰਦੀ ਕੀਤੀ ਆ ਤੇ ਉਹਨਾਂ ਦੇ ਸਮਾਨ ਨੂੰ ਜਿਹੜਾ ਤੋੜਭੰਨ ਵੀ ਜਿਹੜੀ ਆ ਉਹ ਕੀਤੀ ਗਈ ਆ, ਜਿਹਦੀਆਂ ਤਸਵੀਰਾਂ ਵੀ ਉਹ ਦਿਖਾ ਰਹੇ ਆ। ਇਸ ਮਾਮਲੇ ਦੀ ਜਿਹੜੀ ਆ ਸ਼ਿਕਾਇਤ ਜਿਹੜੀ ਆ ਪੁਲਿਸ ਨੂੰ ਮੁੰਡੇ ਵਾਲੇ ਵੱਲੋਂ ਜਿਹੜੀ ਆ ਦੇ ਦਿੱਤੀ ਗਈ ਆ, ਤਾਂ ਜੋ ਜਿਹੜੀ ਆ ਇਸ ਗੱਲ ਦੀ ਜਾਂਚ ਜਿਹੜੀ ਕੀਤੀ ਜਾ ਸਕੇ ਵੀ ਆਖਿਰ ਕੀ ਮਾਮਲਾ ਸੀਗਾ ਵੀ ਜਿਸ ਕਰਕੇ ਜਿਹੜੀ ਘਰ ਦੇ ਵਿੱਚ ਗੁੰਡਾਗਰਦੀ ਕੀਤੀ ਹੈ। ਜਦਕਿ ਪਹਿਲਾਂ ਜਿਹੜਾ ਮਾਮਲਾ ਸੀ ਕੁੜੀ ਮੁੰਡੇ ਦਾ, ਤੇ ਉਹ ਜਿਹੜਾ ਮਾਮਲਾ ਸੀਗਾ ਉਹ ਪੰਚਾਇਤ ਦੇ ਵਿੱਚ ਸਾਰਾ ਸਮਝੌਤਾ ਹੋ ਚੁੱਕਾ ਸੀਗਾ, ਲੇਕਿਨ ਸਮਝੌਤੇ ਤੋਂ ਬਾਅਦ ਵੀ ਇਹੋ ਜਿਹੇ ਵੀ ਕਹਿ ਸਕਦੇ ਹਾਂ ਵੀ ਜੇ ਕੁੜੀਆਂ ਦੇ ਪਰਿਵਾਰ ਦੇ ਮਨ ਦੇ ਵਿੱਚ ਇੰਨਾ ਗੁੱਸਾ ਸੀ ਕਿ ਉਹਨਾਂ ਨੇ ਮੁੰਡਿਆਂ ਦੇ ਘਰ ਦੇ ਅੰਦਰ ਜਿਹੜੀ ਦਾਖਲ ਹੋ ਕੇ ਉਹਨਾਂ ਦੀ ਨਾਲ ਜਿਹੜੀ ਆ ਭੰਨਤੋੜ ਕੀਤੀ ਗਈ ਆ ਤੇ ਉਹਨਾਂ ਦੇ ਸਮਾਨ ਨੂੰ ਵੀ ਜਿਹੜਾ ਖੇਰੂ ਖੇਰੂ ਕੀਤਾ ਗਿਆ। ਇਸ ਤਰ੍ਹਾਂ ਦੇ ਦੋਸ਼ ਜਿਹੜੇ ਆ ਮੁੰਡੇ ਵਾਲਿਆਂ ਵੱਲੋਂ ਜਿਹੜੇ ਲਗਾਏ ਜਾ ਰਹੇ ਨੇ। ਹੁਣ ਪੁਲਿਸ ਜਾਂਚ ਵਿੱਚ ਜੁਟ ਗਈ ਆ ਤਾਂ ਜੋ ਪਤਾ ਚੱਲ ਸਕੇ ਵੀ ਆਖਿਰ ਜਿਨ੍ਹਾਂ ਨੇ ਭੰਨਤੋੜ ਕੀਤੀ ਆ, ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਆ, ਵੀ ਉਹ ਆਖਿਰ ਕੁੜੀ ਵਾਲੇ ਹੀ ਨੇ ਜਾਂ ਕੋਈ ਹੋਰ ਸ਼ਖਸ ਸੀ ਜਿਨ੍ਹਾਂ ਨੇ ਆਪਣੀ ਜਿਹੜੀ ਆ ਰੰਜਿਸ਼ ਕਰਕੇ ਵੀ ਇਸ ਜਿਹੜੀ ਆ ਵਾਰਦਾਤ ਨੂੰ ਅੰਜਾਮ ਦਿੱਤਾ। ਹੁਣ ਪੁਲਿਸ ਜਿਹੜੀ ਆ ਉਹ ਨਿਸ਼ਕਰਸ਼ ਤੱਕ ਪਹੁੰਚੇਗੀ ਤੇ ਅਗਲੀ ਕਾਰਵਾਈ ਦੇਖਣਾ ਵੀ ਕਿੰਨੇ ਲੋਕਾਂ ਦੇ ਖਿਲਾਫ ਹੋਏਗੀ ਤਾਂ ਜੋ ਪਤਾ ਚੱਲ ਸਕੇ ਵੀ ਆਖਿਰ ਗੁੰਡਾਗਰਦੀ ਕਰਨ ਵਾਲੇ ਉਹ ਕੌਣ ਲੋਕ ਸੀਗੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.
ਕਰਦੀ ਜੀ ਗੁਆਂਢੀਆਂ ਘਰੇ ਮੇਰੇ ਮੰਜੇ ਸਮਾਨ ਚੱਕ ਕੇ ਸੁੱਟਿਆ, ਇੰਨੀ ਗੁੰਡਾਗਰਦੀ ਵੱਧ ਗਈ ਹੈ, ਇਹਦਾ ਮੈਨੂੰ ਇਨਸਾਫ ਚਾਹੀਦਾ ਜੀ। ਆਹ ਵੇਖੋ ਜੀ, ਸਾਡੇ ਘਰੋਂ ਮੰਜੇ ਚੱਕ ਕੇ ਗੁਆਂਢੀਆਂ ਘਰੇ ਸੱਟੇ ਨੇ ਤੇ ਸਾਡੇ ਨਾਲ ਗੁੰਡਾਗਰਦੀ ਕੀਤੀ। ਹਾਲੇ ਹੋਰ ਤੋੜ ਭੰਨ ਘਰੇ ਤੁਹਾਨੂੰ ਵਿਖਾਵਾਂਗੇ। ਮੰਜਿਆਂ ਦੇ ਕੱਪੜੇ ਉਹਦੇ ਗੁਆਂਢੀਆਂ ਘਰੇ ਮੰਜੇ ਗਏ ਨੇ, ਸਾਡੇ ਆ ਬਿਸਤਰੇ ਹੀ ਜਿਵੇਂ ਇੱਟ ਰੋੜਾ ਚੱਲਾ ਕਿਵੇਂ ਖਿਲਾਰੇ ਪਏ ਹਨ। ਤੇ ਆਹ ਸਮਾਨ ਦੀ ਆਹ ਵੇਖੋ ਜੀ, ਫਰਿੱਜ, ਕੂਲਰ, ਜੋ ਵੀ ਖਿਲਾਰਾ ਉਹਨਾਂ ਘਰ ਚ ਪਾਇਆ ਵੇਖੋ ਜੀ, ਤੁਹਾਡੇ ਸਾਹਮਣੇ ਆ। ਆਹ ਵੇਖੋ ਜੀ ਤੋੜ ਫੰਨ, ਆਹ ਫਰਿੱਜ ਤੋੜੀ ਗਈ, ਆਹ ਕੂਲਰ ਤੋੜਿਆ ਗਿਆ, ਆਹ ਸਮਾਨ ਵੇਖੋ ਜੀ, ਆਹ ਮੰਜੇ ਮੁੰਜੇ ਸਭ ਤੋੜ ਭੰਨ ਕੀਤੀ ਗਈ ਉਹਨੇ ਗੁੰਡਾਗਰਦੀ ਨੇ। ਆਹ ਦੇਖੋ ਜੀ ਘਰ 'ਚ ਕਿਵੇਂ ਖਿਲਾਰੇ ਉਹਨਾਂ ਨੇ ਪਾਏ ਹਨ। ਉਹਨਾਂ ਕੋਲੇ ਕਾਪੇ ਅਤੇ ਪਿਸਤੌਲ ਸਨ ਜੋ ਘਰ 'ਚ ਮੇਰੇ ਉਹਨਾਂ ਨੇ ਹਮਲਾ ਕੀਤਾ। ਪੰਚਾਇਤੀ ਤੌਰ ਤੇ ਕੁੜੀ ਦਾ ਮੇਰਾ ਸੀਗਾ ਮੁੰਡੇ ਦਾ ਤੇ ਮਾਮਲਾ ਅਸੀਂ ਪੰਚਾਇਤੀ ਤੌਰ ਤੇ ਰਾਜੀਨਾਮਾ ਕੀਤਾ ਸੀਗਾ ਜੀ। ਉਦੋਂ ਬਾਅਦ ਵੀ ਸਾਡੇ ਤੇ ਤੋੜ ਭੰਨ ਹੋਈ, ਗੁੰਡਾਗਰਦੀ ਕਰਾਈ ਗਈ। ਆ ਮੈਂ ਪੰਚਾਇਤ ਨਾਮਾ ਦਿੱਤਾ ਸੀਗਾ, ਸਰਪੰਚ ਮੈਂਬਰ ਦਾ ਜੀ, ਸਭ ਨਾਮ ਦਰਜ ਨੇ ਜੀ। ਮੈਂ ਗੁਨਾਹ ਵੀ ਕਬੂਲ ਕੀਤਾ ਸੀ ਕਿ ਮੈਂ ਜਗ੍ਹਾ ਵੇਚ ਕੇ ਚਲਾ ਜਾਵਾਂਗਾ, ਪਰ ਮੈਂ ਇੱਕ ਰਾਤ ਹੀ ਪਿੰਡ ਆਇਆ ਸੀ ਤੇ ਇਹਨਾਂ ਨੇ ਮੇਰੇ ਨਾਲ ਗੁੰਡਾਗਰਦੀ ਕੀਤੀ ਸੀਗੀ।
ਬਾਰੇਕੇ ਦੇ ਵਿੱਚ ਆਏ ਹੋ, ਕੀ ਵੇਖਿਆ ਜੀ ਇੱਥੇ?
ਇਹ ਪਤਾ ਲੱਗਾ ਵੀ ਕਹਿੰਦੇ ਕੋਈ ਇਹਨਾਂ ਦੇ ਆ ਕੇ ਤੇ ਰਾਤ ਗਲ ਗੁਲ ਪਏ ਆ, ਪਰ ਸਾਨੂੰ ਹੁਣੇ ਹੀ ਅਜੇ ਪਤਾ ਲੱਗਾ, ਜਸਟ 10 ਮਿੰਟ ਪਹਿਲਾਂ ਦਰਖਾਸਤ ਨਾ ਦਿੱਤੀ ਆ। ਹੁਣ ਆਏ ਆ, ਵੇਖ ਕੇ ਕਰਦੇ ਆ ਕਾਰਵਾਈ ਜੋ ਵੀ ਹੋਏਗੀ।
ਵੀ ਭੰਨ ਤੋੜ ਵੀ ਹੋਈ ਅੰਦਰ ਸਾਰੀ?
ਮੈਂ ਕਿਹਾ ਜੀ ਦੇਖਦੇ ਪਏ ਹਾਂ, ਸਾਰਾ ਕੁਝ ਕਰਦੇ ਆ, ਕੋਈ ਨਹੀਂ।
ਹਾਂਜੀ, ਬਣਦੀ ਕਾਰਵਾਈ ਕੀਤੀ ਹੈ।
ਬਿਲਕੁਲ ਕਰਾਂਗੇ ਜੀ, ਕਾਰਵਾਈ ਕਰਾਂਗੇ।
ਠੀਕ ਹੈ।